ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਯੁਵਰਾਜ ਸਿੰਘ। I hope ਤੁਸੀਂ ਬਹੁਤ ਘੈਂਟ ਹੋਗੇ, ਮੈਂ ਬਿਲਕੁਲ ਘੈਂਟ ਆ। ਸੋ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਆਪਣੀ ਦੁਕਾਨ। ਇਹ ਹੈ ਜੀ ਸਾਡੀ ਮੋਬਾਈਲਾਂ ਦੀ ਦੁਕਾਨ।
ਬਾਬੇ ਆ ਕਿੰਨਾ ਘੈਂਟ ਆ ਨਾ।
ਹਾਂਜੀ ਬਾਬਾ ਜੀ, ਫੋਨ ਫੋਨ ਸਾਰੇ ਘੈਂਟ ਰੱਖੇ ਨੇ ਵੀਰੇ।
ਕਿਆ ਬਾਤ।
ਇਹ ਆਪਣੀ ਸ਼ਾਪ ਹੈ ਜੀ ਸਾਰੀ।
ਇਹਦੇ ਇਹ ਇਹ ਪਿੱਛੇ ਤੋਂ ਹੀ ਘੈਂਟ, ਅੱਗੇ ਤੋਂ ਤਾਂ ਇਹਦਾ ਬੁਰਾ ਹਾਲ ਹੈ।
ਸਕਰੀਨ ਪਾਉਣ ਨੂੰ ਆਇਆ ਹੋਇਆ ਵੀਰੇ, ਸਕਰੀਨ ਪਾਉਣ ਨੂੰ। ਸੋ ਆਪਣੇ ਕੋਲ ਪੁਰਾਣੇ ਮੋਬਾਈਲ ਵੀ ਹੁੰਦੇ ਨੇ ਜੀ, ਨਵੇਂ ਵੀ ਹੁੰਦੇ ਨੇ, repair ਵੀ ਕਰਦੇ ਆ, ਅਸੈਸਰੀ ਵੀ ਹੁੰਦੀ ਹੈ ਸਾਰੀ, ਸਾਰੀ ਅਸੈਸਰੀ ਵੀ ਹੁੰਦੀ ਹੈ ਆਪਣੇ ਕੋਲ। ਕੋਈ ਗੱਲ ਨਹੀਂ, ਗਿਰੇ ਹੀ ਹੈ, ਹੱਸ ਕਾ ਰਿਹਾ ਮੈਂ। ਤੇ ਸਾਰੀ ਦੁਕਾਨ ਦਿਖਾਣਾ ਜੀ ਸ਼ੁਰੂ ਤੋਂ। ਇਹ ਆਪਣੀ ਪੂਰੀ ਸ਼ਾਪ ਹੈ ਜੀ, Sai mobile repair Basantpura ਵਿੱਚ। ਸੋ ਕੋਈ ਵੀ ਅਸੈਸਰੀ, ਕੋਈ ਵੀ ਨਵਾਂ ਮੋਬਾਈਲ ਲੈ ਸਕਦੇ ਹੋ, ਪੁਰਾਣਾ ਦੇ ਸਕਦੇ, ਵੇਚ ਸਕਦੇ ਹੋ। ਆਪਣੇ ਕੋਲ ਪੁਰਾਣੇ ਮੋਬਾਈਲ ਉਪਲਬਧ ਪਏ ਨੇ ਜੀ। ਇਹ ਮੁੰਡਾ ਸੀ ਪੱਕਾ ਰੱਖਿਆ ਹੋਇਆ ਦੁਕਾਨ ਤੇ, ਇਹ ਜੈਕ ਪਾਉਣ ਆਇਆ ਬਈ ਆਣੇ ਕੋਲ। ਸੋ ਕੋਈ ਵੀ ਨਵਾਂ ਪੁਰਾਣਾ ਮੋਬਾਈਲ ਲੈਣਾ ਹੋਵੇ, ਪੁਰਾਣਾ ਵੇਚਣਾ ਹੋਵੇ, ਪੁਰਾਣਾ ਲੈਣਾ ਹੋਵੇ, ਨਵਾਂ ਲੈਣਾ ਹੋਵੇ, ਸੰਪਰਕ ਕਰੋ। ਮੋਬਾਈਲਾਂ ਦੇ ਗਲਾਸ ਕਾਰਡ, ਡਾਟਾ ਕੇਬਲਾਂ, ਹੈੱਡਫੋਨ, ਸਪੀਕਰ, ਸਮਾਲ ਸਪੀਕਰ, ਸਾਰਾ ਕੁਛ ਚੌਵੀ ਘੰਟੇ ਅਵੇਲੇਬਲ ਹੈ ਜੀ। ਜਦੋਂ ਫੋਨ ਕਰਕੇ ਆਪਾਂ ਉਹਦਾ ਤੁਹਾਡੇ ਲਈ ਦੁਕਾਨ ਖੋਲ ਕੇ ਹਾਜ਼ਰ ਹਾਂ।
ਚੈੱਕ ਕਰਾ ਸਕਦੇ ਹੋ ਚੈੱਕ ਫੋਨ ਮੈਂ ਘੜੀ ਚੈੱਕ
ਚੈੱਕ ਕਰਾ ਦੇ, ਹੈੱਡਫੋਨ ਚੱਕ ਕੇ ਚੈੱਕ ਕਰਾ ਦੇ, ਘੜੀਆਂ ਹੀ ਹੈੱਡਫੋਨ ਸਿੱਟਣਾ ਦੀ ਉਸਤਾਦ, ਚੈੱਕ ਕਰਾ,
ਚੈੱਕ ਕਰ ਸਕਦੇ ਜੀ, ਚੈੱਕ ਕਰ ਸਕਦੇ।
ਚੈੱਕ ਕਰਾਓ ਜੀ। ਆਹ ਹੈੱਡਫੋਨ ਨੇ ਕਈ ਸਭ ਬਹੁਤ ਤਰ੍ਹਾਂ ਦੇ ਸਸਤੇ ਸਸਤੇ, ਆਪਣੇ ਕੋਲ ਤਿੰਨ ਸੌ ਤੋਂ ਹੈੱਡਫੋਨ ਸਟਾਰਟ ਹੋ ਜਾਂਦੇ ਨੇ, ਆਈਫੋਨ ਦੀ ਕਾਪੀ ਨਾ ਜੀ ਦੁਕਾਨ 'ਚ।
ਇਹ ਟਰੋਫੀ ਕਬੱਡੀ ਕੱਪ ਚ ਮਿਲੀ ਸੀ।
ਇਹ ਆਪਣੇ ਕੋਲ ਤਿੰਨ ਸੌ ਤੋਂ ਸ਼ੁਰੂ ਨੇ ਜੀ ਹੈੱਡਫੋਨ, ਅਡਾਪਟਰ ਆਈਫੋਨ ਦੇ ਤਿੰਨ ਸੌ ਤੋਂ ਲੈ ਕੇ ਜਿੰਨੇ ਮਰਜ਼ੀ ਮਹਿੰਗੇ ਹੈੱਡਫੋਨ ਲੈ ਲਓ, ਵਧੀਆ ਤੋਂ ਵਧੀਆ ਫੋਨ ਮਿਲ ਜਾਂਦੇ ਨੇ ਜੀ। ਹੈੱਡਫੋਨ ਗਲ 'ਚ ਪਾਉਣ ਵਾਲੇ ਸਭ ਕੁਝ ਅਵੇਲੇਬਲ ਹੈ, memory card, card reader, pen drive.
ਬਾਹਰ ਬਾਹਰ ਤੋਂ location ਦਿਖਾ ਨਾ ਜਾ ਕੇ।
ਇਹ ਭਗੜਾਣਾ ਰੋਡ ਬਸੰਤਪੁਰ ਹੈ ਜੀ, ਇਹ ਭਗੜਾਣਾ ਰੋਡ ਹੈ ਜੀ।
ਬਾਹਰ ਖੜ ਕੇ ਨਾ ਸ਼ੌਪ ਦੀ
ਹਾਂਜੀ ਸਰ, ਉਹ ਫਿਰ ਬਾਹਰ ਖੜ ਕੇ ਹਨੇਰਾ ਆ ਜਾਊਗਾ।
ਬਾਹਰ ਖੜ ਕੇ
ਕਿ ਲਓ ਵੀ ਮਿੱਤਰੋ, ਅਵੀ ਦਾ ਫੋਨ ਹੈ, ਇਹਦਾ ਜੈਕ ਬਦਲਣਾ ਆਪਾਂ ਨੇ।
ਕੋਈ ਵੀ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ ਜੀ।
ਬਿਲਕੁਲ ਤਸੱਲੀ ਬਖਸ਼ ਕੀਤਾ ਜਾਂਦਾ ਹੈ।
ਕੰਟੈਕਟ ਨੰਬਰ ਦੱਸ ਦਿਓ ਆਪਣਾ ਇੱਕ ਵਾਰ,
Nine two one seven five one double zero three nine,
ਜੇ ਨਾ ਲੱਗੇ ਕੋਈ ਹੋਰ।
ਸਤਾਨਵੇਂ ਅੱਸੀ ਸਤਾਰਾਂ ਡਬਲ ਜ਼ੀਰੋ ਉਨਤਾਲੀ।
ਓਕੇ,
ਡਿਸਕ੍ਰਿਪਸ਼ਨ 'ਚ ਦਵਾਂਗੇ ਆਪਾਂ, ਡਿਸਕ੍ਰਿਪਸ਼ਨ 'ਚ ਨੰਬਰ।
ਬਾਕੀ ਮਿੱਤਰੋ ਚੈੱਕ ਕਰ ਸਕਦੇ ਹੋ।
ਅਭੀ ਫੋਨ ਖੁੱਲਿਆ ਨਹੀਂ ਹੈਗਾ ਹੈ ਕਦੇ ਹੈ।
ਨਾ ਕਹਿੰਦਾ ਖਲਾਇਆ ਨਹੀਂ ਹੈਗਾ ਕਦੇ, ਘਰਾਂ ਪਿਆ ਬਸ, ਇਹ ਮੰਮੀ ਦਾ ਹੈ।
ਹੁਣ ਕੱਲ ਨੂੰ ਪੀਟੀਐਮ ਹੈ ਹਨਾ, ਮੈਸੇਜ ਆਣਾ, ਤਾਂ ਕਰਕੇ ਤੂੰ ਜੈਕ ਬਦਲਾ ਰਿਹਾ ਵੀ ਘਰ ਪਤਾ ਨਾ ਲੱਗੇ ਹਨਾ ਵੀ ਪੀਟੀਐਮ
ਸਹੀ ਹੈ। ਇਹਦਾ ਪਹਿਲਾਂ ਮੈਂ WhatsApp ਉਹ ਕਰਨਾ, ਗਰੁੱਪ ਗਰੁੱਪ ਡਿਲੀਟ ਕਰਨਾ ਪੈਂਦਾ ਇਹਦੇ ਵਿੱਚੋਂ, ਮੰਮੀ ਨੂੰ ਨਾ ਪਤਾ ਲੱਗ ਜੇ ਨਾ,
ਹੈਕ ਕਰਨਾ। ਇਹਦਾ ਫਿਰ ਜਿਹੜੇ ਕੰਪਿਊਟਰ ਕੰਪਿਊਟਰ 'ਚ ਪੰਜਾਹ ਚੋਂ ਨੰਬਰ ਇੱਕੀ ਨੰਬਰ ਆਏ ਹੋਏ ਨੇ।
ਪਤਾ ਲੱਗ ਜੂਗਾ ਨਾ। ਚੈੱਕ ਕਰ ਸਕਦੇ ਹੋ ਮੁੰਡਾ, ਕਿਆ ਬਾਤ ਹੈ।
ਕਹਿੰਦੇ ਮੁੰਡਾ ਸਰਪੰਚ ਹੈ ਜੀ ਪਿੰਡ ਦਾ। ਇਹ ਕੀ ਗਲੂ?
ਗਲੂ ਨਹੀਂ ਜੀ, ਪੇਸਟ।
ਪੇਸਟ ਕੋਲਗੇਟ ਵਾਲਾ, ਪੇਸਟ ਕੋਲਗੇਟ ਵਾਲਾ ਜੀ।
ਹੈ ਨਾ, ਮੋਬਾਈਲ ਵਾਲੀ ਕੋਲਗੇਟ ਆਈ।
ਕਹਿੰਦੇ ਕੱਲ ਨੂੰ ਮੁੰਡੇ ਨੇ ਦੇਖਣ ਜਾਣਾ ਵਿਆਹ।
ਬਿਲਕੁਲ ਦੇਖਣ ਜਾਣਾ ਜੀ, ਬਿਲਕੁਲ ਦੇਖਣ ਜਾਣਾ ਬਿਲਕੁਲ। ਤੁਸੀਂ ਤਾਂ ਨਹੀਂ ਰਹੇ ਜਨਾਬ ਨਾਲ।
ਨਾ ਉਹ ਕੰਮ ਬਹੁਤ ਨੇ, ਕੀ ਕਰੀਏ ਹੁਣ, ਕੰਮ ਵੱਲ ਦੇਖਣਾ ਪੈਂਦਾ ਨਾ, ਕੰਮ ਬਹੁਤ ਨੇ।
ਸਹੀ ਗੱਲ ਹੈ ਜੀ, ਕੰਮ ਵੀ ਜ਼- ਕੰਮ ਵੀ ਜ਼ਰੂਰੀ
ਸਹੀ ਗੱਲ, ਕੰਮ ਵੀ ਜ਼ਰੂਰੀ ਹੈ।
ਬੇਟੇ ਜੇ ਨਾ ਚੱਲਿਆ ਨਾ ਕਿੱਧਰ, ਬੇਟਾ ਕਿੱਧਰ ਚਲਾ ਗਿਆ?
ਚੈੱਕ ਕਰ ਸਕਦੇ ਹੋ ਜੀ ਇੱਧਰ ਅੰਕਲ ਜੀ ਆਏ ਨੇ ਸਾਡੇ ਕੋਲ
ਆ ਰਹੇ ਨੇ ਜੀ। ਹਾਂਜੀ ਅੰਕਲ ਜੀ,
ਕਿੱਧਰ ਆ ਬੇਟਾ?
ਹੀ ਫੋਨ ਸੈੱਟ ਕਰਾਉਣ, ਚੈੱਕ ਕਰ ਸਕਦੇ ਹੋ।
ਹਾਂਜੀ ਅੰਕਲ ਜੀ, ਕੀ ਹੋ ਗਿਆ ਜੀ?
ਕਿੱਧਰ ਚਲਾ ਗਿਆ ਯਾਰ? ਮੈਂ ਗੱਲ ਕਰਨੀ ਸੀ।
ਅੰਕਲ ਜੀ, ਆ ਮਾੜਾ ਜਿਹਾ ਐਡਰੈਸ ਦੇ ਦੁਕਾਨ ਦਾ ਸਾਡੀ ਦਾ ਕਿੱਥੇ ਹੈ ਜੀ?
ਆਹ ਮਾੜਾ ਜਿਹਾ ਦੱਸਿਓ ਜੀ ਆ ਕੇ।
ਹਾਂਜੀ,
ਐਡਰੈਸ ਦੇ ਦਿਓ ਦੁਕਾਨ ਦਾ, ਲੱਖੇ ਦੀ ਦੁਕਾਨ ਦਾ, ਵੀ ਕਿਵੇਂ ਕੰਮ ਕਾਰ ਕਿਵੇਂ ਕਰਦਾ ਮੁੰਡਾ।
ਸਾਈ ਮੋਬਾਈਲ ਫੋਨ ਹੈ।
ਹਾਂਜੀ, ਲੋਕੇਸ਼ਨ ਲੋਕੇਸ਼ਨ ਦੱਸ ਦਿਓ ਜੀ, ਕਹਿੰਦੇ ਕਿੱਥੇ।
ਹਾਂਜੀ, ਭਗੜਾਣਾ ਰੋਡ ਬਸੰਤਪੁਰ ਹੈ ਜੀ।
ਅੱਛਾ ਜੀ।
ਇਹ ਸੜਕ ਸਿੱਧੀ ਚੁੰਨੀ ਜਾ ਰਹੀ ਹੈ।
ਹਾਂਜੀ।
ਇਹ ਸਾਹਮਣੇ ਪੁਲ ਦੇ ਨਾਲ ਪੰਜ ਦਸ ਦੁਕਾਨਾਂ ਛੱਡੋ, ਲਖਵਿੰਦਰ ਸਿੰਘ ਲੱਖੇ ਦੀ ਦੁਕਾਨ ਆਏਗੀ।
ਸਰਪੰਚ ਸਾਹਿਬ।
ਹਾਂਜੀ, ਸਾਈ ਮੋਬਾਈਲ ਵਾਲਾ ਸਰਪੰਚ ਸਾਹਿਬ ਨੇ ਸਰਾਏ ਵਿਚਾਰੇ ਦੇ ਬਹੁਤ ਵਧੀਆ ਬੰਦੇ ਨੇ, ਮੋਬਾਈਲ ਵਧੀਆ ਠੀਕ ਕਰਦੇ ਨੇ। ਉੱਥੇ ਖੁਲਵਾ ਮੋਬਾਈਲ ਖੁਲਵਾ ਕੇ ਦੇਖੋ, ਦੁਬਾਰੇ ਫੇਰ ਤੁਸੀਂ ਆਓਗੇ।
ਹਾਂਜੀ ਹਾਂ।
ਧੰਨਵਾਦ ਜੀ।
ਕਹਿੰਦੇ ਮੁੰਡਾ ਪਾਉਣ ਲੱਗਿਆ ਜੈਕ ਫੋਨ ਦਾ, ਸੀਰੀਅਸਲੀ ਹੋ ਕੇ ਐਨ ਕੋਈ ਵਿੱਚ ਉਹ ਨਹੀਂ ਹੈਗਾ।
ਆ ਜਾਓ, ਨੇੜੇ ਹੋ ਜਾਓ ਮਾੜਾ ਜਿਹਾ, ਨੇੜੇ ਨੇੜੇ।
ਲਓ ਜੀ, ਦੋ ਨੇੜੇ ਹੋ ਜਾਂਦੇ ਆ ਜੀ। ਕਿਆ ਬਾਤ ਹੈ, ਕਿਆ ਬਾਤ।
ਜੀ ਬੇਟੇ, ਗੱਲ ਨਹੀਂ ਬਣੀ ਖਾਣਾ ਜੀ। ਇੱਕ ਮਿੰਟ, ਇਹ ਫੋਨ ਕੱਢੀ, ਇਹ ਵਾਲੀ ਸਿਮ ਕੱਢ ਕੇ ਚ ਪਾ ਦੇ ਯਾਰ।
ਹਾਂਜੀ,
ਉਹ ਬੜੀ ਗੱਲ ਬਣੀ ਨਹੀਂ ਯਾਰ। ਇਹ ਵਾਲੀ ਸਿਮ ਕੱਢ ਕੇ ਇਸ ਮੇਰੇ ਡਾਲ ਦੇ।
ਇਹ ਵਾਲੀ ਸਿਮ,
ਗੱਲ ਕਾਹਤੋਂ ਨਹੀਂ ਬਣੀ ਜੀ?
ਉਹ ਯਾਰ ਪਤਾ ਨਹੀਂ ਬੈਂਕ ਉਹ ਬੰਦੇ ਦਾ ਫੋਨ ਲਿੱਤਾ, ਪੁਰਾਣਾ ਫੋਨ ਦਿੱਤਾ, ਸਿਮ ਚੱਕਦੀ ਨਹੀਂ, ਵੇ ਪੈਸੇ ਮੇਰੇ ਕੋਲ ਲੈ ਰਿਹਾ। ਇਹ ਪਾ ਕੇ ਚੱਲਦੇ, ਸਵੇਰੇ ਆਪਾਂ ਓਕੇ ਕਰ
ਅੱਛਾ ਜੀ।
ਇਹ ਸਨ ਸੰਤਾਲੀ ਦਾ ਫੋਨ ਹੈ ਜੀ।
ਲਾਂਗੇ। ਪਤਾ ਨਹੀਂ ਮੇਰੇ ਕੋ ਪਤਾ ਨਹੀਂ, ਮੈਨੂੰ ਕਹਿੰਦਾ ਸਤਾਈ ਸੌ ਰੁਪਏ ਦਾ ਫੋਨ ਹੈ ਤੇ ਮੈਂ ਸਤਾਈ ਰੁਪਏ ਦਾ ਫੋਨ ਮੈਨੂੰ ਹਾਂ ਸਤਾਈ ਸੌ
ਸਤਾਈ ਸੌ ਸਤਾਈ।
ਸਤਾਈ ਸੌ ਚ।
ਰੁਪਏ ਚ ਦੇਤਾ। ਮੈਂ ਪਤਾ ਨਹੀਂ ਸੀ ਫੋਨ ਇੰਨਾ ਮਹਿੰਗਾ ਹੈ ਤੇ ਸਸਤਾ।
ਲਓ ਜੀ,
ਓਕੇ ਕਰਕੇ ਦੇਖੋ ਪਹਿਲਾਂ, ਸਿਮ ਚੁੱਕ ਲੈਂਦੇ ਆਪਾਂ, ਸਵੇਰੇ ਚੇਂਜ ਕਰ ਦਾਂਗੇ ਉਹਨੂੰ ਫਿਰ।
ਦੇਖੋ ਸਰ, ਓਕੇ ਕਰਕੇ ਦੇਖੋ, ਓਕੇ।
ਓਕੇ ਕਰਕੇ।
ਲਓ ਜੀ, ਚੱਲ ਗਿਆ ਜੀ ਮੋਬਾਈਲ, ਮੁਬਾਰਕਾਂ, ਕੰਗ੍ਰੈਚੁਲੇਸ਼ਨ।
ਓਕੇ ਜੀ, ਠੀਕ ਹੈ ਜੀ,
ਓਕੇ ਜੀ।
ਇੱਧਰ ਹੱਥ ਖੜਾ ਕਰ ਦਿਓ ਜੀ ਇੱਕ ਵਾਰ।
ਓਕੇ ਜੀ, ਧੰਨਵਾਦ ਜੀ। ਦੁਬਾਰਾ ਵੇਖਣਾ, ਠੀਕ ਹੈ ਜੀ, ਚੱਲਿਆ ਮੈਂ।
ਕਰ ਦਿਓ ਜੀ, ਕਰ ਦਿਓ, ਕਰ ਦਿਓ, ਕਰ ਦਿਓ।
ਚਾਹ ਨਹੀਂ ਪੀਂਦੇ ਜੀ?
ਨੋ ਉਹ ਨੋ ਸਿਮ ਕਾਰਡ ਬਾਬਾ ਜੀ ਆ ਗਿਆ, ਕੀ ਆ ਗਿਆ ਜੀ?
ਹਾਂਜੀ, ਸਿਮ ਖਰਾਬ ਹੈ ਜੀ ਫਿਰ।
ਉਹ ਬੈ ਹੁਣ ਤਾਂ ਪਾਇਆ ਨਵਾਂ ਸਿਮ ਕਿਤੋਂ ਖਰਾਬ ਹੋ ਗਿਆ ਯਾਰ।
ਯਾਰ ਇਹ ਗੱਲ ਹੈ ਯਾਰ, ਇੰਨਾ ਕੀਂ ਖਰਾਬ ਹੋ ਗਿਆ ਯਾਰ।
ਚੱਕ ਲਿਆ।
ਚੱਕ ਲਿਆ, ਚੱਕ ਲਿਆ, ਪਾਰਟੀ ਹੋ ਗਈ।
ਚੱਕ ਲਈ ਯਾਰ, ਕੀ ਗੱਲ ਹੈ ਯਾਰ, ਮੁੰਡੀ ਇਹ ਯਾਰ।
ਉਸਤਾਦ ਚੱਕ ਲਿਆ ਸਿਮ, ਕੱਚੇ ਕੰਮ ਨਹੀਂ ਕਰਦੇ ਅਸੀਂ। ਹੋ ਬੋ
ਓਕੇ ਯਾਰ, ਫਿਰ ਹੈ ਕਿੰਨੇ ਚਾਹ ਪਾਣੀ ਵਾਲਾ ਹੋ ਠੀਕ ਹੈ
ਓਕੇ ਜੀ।
ਆ ਜਾਓ, ਆ ਜਾਓ, ਕੋਈ ਨਹੀਂ, ਪੀਂਦੇ ਹਾਂ ਚਾਹ ਪੀਂਦੇ ਹਾਂ, ਕੋਈ ਚੱਕਰ ਨਹੀਂ ਹੈਗਾ ਜੀ।
ਜੀ, ਬਾਅਦ ਵੀ।
ਲਓ ਵੀ ਮਿੱਤਰੋ, ਜੈਕ ਲੱਗ ਗਿਆ ਜੀ। ਸੌ ਰੁਪਏ ਦੇ ਦਿਓ ਜੀ,
ਲਓ ਜੀ ਲਓ, ਪੈਸੇ ਜਿੰਨੇ ਮਰਜ਼ੀ।
ਸੌ ਰੁਪਏ ਦਿਓ ਜੀ। ਤੇ ਮਿੱਤਰੋ, ਕੋਈ ਫੋਨ ਠੀਕ ਕਰਾਉਣਾ ਹੋਵੇ, ਨਵਾਂ ਲੈਣਾ ਹੋਵੇ, ਪੁਰਾਣਾ ਲੈਣਾ ਹੋਵੇ, ਪੁਰਾਣਾ ਵੇਚਣਾ ਹੋਵੇ, ਰਿਪੇਅਰ ਕਰਾਉਣਾ ਹੋਵੇ, ਕੋਈ ਅਸੈਸਰੀ ਲੈਣੀ ਹੋਵੇ, ਮੇਰੇ ਨਾਲ ਜ਼ਰੂਰ ਕੰਟੈਕਟ ਕਰੋ।
ਆਈਫੋਨ ਚੌਦਾਂ ਵੇਚਣਾ ਜੀ ਅਸੀਂ ਤੀਹ ਹਜ਼ਾਰ ਦਾ, ਕਿਸੇ ਨੇ ਲੈਣਾ ਹੋਵੇ।
ਤੇ ਚੌਦਾਂ ਵੇਚਣਾ ਹੀ ਬਿਆਲੀ ਹਜ਼ਾਰ ਦਾ, ਕਿਸੇ ਨੇ ਲੈਣਾ ਹੋਵੇ ਜ਼ਰੂਰ ਸੰਪਰਕ ਕਰੋ।
ਹਾਂਜੀ ਹਾਂ।
ਸੋ ਇੰਨੀਆਂ ਗੱਲਾਂ ਸਾਂਝੀ ਕਰਦੇ ਹੋਏ ਦੁਬਾਰਾ ਫਿਰ ਕਹਿ ਰਿਹਾ ਕਿ ਕੋਈ ਵੀ ਕੰਮ ਹੋਵੇ ਮੋਬਾਈਲਾਂ ਦਾ, ਜ਼ਰੂਰ ਸੰਪਰਕ ਕਰੋ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।